ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਭਾਰੀ ਬਾਰਿਸ਼ ਹੋ ਰਹੀ ਹੈ। ਬੀਤੇ ਕੱਲ ਵੀ ਤਿੰਨ ਜਗ੍ਹਾ ਬੱਦਲ ਫਟੇ ਨੇ ਤੇ ਦੇਰ ਰਾਤ ਚੰਬਾ ਦੇ ਵਿੱਚ ਬੱਦਲ ਫਟਿਆ ਹੈ, ਜਿਸ ਕਰਕੇ ਤਬਾਹੀ ਦਾ ਮੰਜ਼ਰ ਉੱਥੇ ਦੇਖਣ ਨੂੰ ਮਿਲਿਆ ਹੈ। ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਚੰਬਾ ਦੀਆਂ, ਜਿੱਥੇ ਕਿ ਦੇਰ ਰਾਤ ਭਾਰੀ ਬਾਰਿਸ਼ ਦੇ ਦੌਰਾਨ ਬੱਦਲ ਫਟ ਜਾਂਦਾ ਹੈ। ਬੱਦਲ ਫਟਣ ਤੋਂ ਬਾਅਦ ਪਾਣੀ ਹੀ ਪਾਣੀ ਸੀਗਾ ਉੱਥੇ ਹਰ ਪਾਸੇ, ਤੇ ਇਸ ਦੌਰਾਨ ਹੁਣ ਜਦੋਂ ਪਾਣੀ ਜਿਹੜਾ ਆ ਅੱਗੇ ਵੱਧ ਚੁੱਕਾ ਹੈ ਤੇ ਪਿੱਛੇ ਗਾਰ ਜਿਹੜੀ ਹੈ ਉਹ ਲੋਕਾਂ ਦੇ ਘਰਾਂ ਅੰਦਰ ਦਾਖਲ ਹੋ ਚੁੱਕੀ ਹੈ। ਇੱਥੋਂ ਤੱਕ ਕਿ ਇਸ ਗਾਰ ਦੇ ਹੇਠਾਂ ਕਈ ਸੈਂਕੜੇ ਗੱਡੀਆਂ ਦੱਬ ਚੁੱਕੀਆਂ ਨੇ, ਜਿਨ੍ਹਾਂ ਨੂੰ ਹੁਣ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਇਸ ਜਗ੍ਹਾ ਤੋਂ ਲੋਕਾਂ ਦੇ ਘਰ ਬਹੁਤ ਹੀ ਜ਼ਿਆਦਾ ਦੂਰੀ ਤੇ ਸੀਗੇ, ਜਿਸ ਕਰਕੇ ਇੱਕ ਵੱਡੀ ਘਟਨਾ ਜਿਹੜੀ ਵਾਪਰ ਸਕਦੀ ਸੀ ਉਸ ਤੋਂ ਬਚਾ ਰਿਹਾ ਹੈ। ਕਈ ਜਾਨਾਂ ਚਲੀਆਂ ਜਾਣੀਆਂ ਸੀਗੀਆਂ, ਕਈ ਘਰ ਉੱਜੜ ਜਾਣੇ ਸੀਗੇ, ਪਰ ਉਸ ਤੋਂ ਕਾਫੀ ਜ਼ਿਆਦਾ ਬਚਾਅ ਰਹਿੰਦਾ ਹੈ ਇਸ ਹਾਦਸੇ ਤੋਂ। ਪਰ ਇਹ ਚੰਬਾ ਦੀਆਂ ਤਸਵੀਰਾਂ ਨੇ ਲਗਾਤਾਰ ਜਿੱਥੇ ਤਿੰਨ ਜਗ੍ਹਾ ਬੀਤੇ ਕੱਲ ਬੱਦਲ ਫਟ ਜਾਂਦਾ ਹੈ, ਉਸ ਤੋਂ ਬਾਅਦ ਬੱਦਲ ਫਟਣ ਮਗਰੋਂ ਕਾਫੀ ਜ਼ਿਆਦਾ ਉੱਥੇ ਨੁਕਸਾਨ ਹੋ ਜਾਂਦਾ ਹੈ। ਮਲਾਨਾ ਡੈਮ ਫਟ ਜਾਂਦਾ ਹੈ, ਉਸ ਤੋਂ ਬਾਅਦ ਲਗਾਤਾਰ ਇਹ ਪਾਣੀ ਆਪਣੀ ਚਪੇਟ ਦੇ ਵਿੱਚ ਕਈ ਘਰਾਂ ਨੂੰ, ਕਈ ਲੋਕਾਂ ਨੂੰ ਆਪਣੇ ਨਾਲ ਲੈ ਜਾਂਦਾ ਹੈ। ਹਾਲਾਂ ਤੱਕ ਕਿ ਕਈ ਲੋਕ ਲਾਪਤਾ ਹੋ ਚੁੱਕੇ ਨੇ, ਜਿਨ੍ਹਾਂ ਨੂੰ ਲਗਾਤਾਰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਇਹ ਚੰਬਾ ਦੀਆਂ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਮਲਬਾ ਹੀ ਮਲਬਾ ਹਰ ਪਾਸੇ ਦਿਖਾਈ ਦੇ ਰਿਹਾ ਹੈ। ਲੋਕ ਜਦ ਸਵੇਰੇ ਉੱਠ ਕੇ ਦੇਖਦੇ ਨੇ ਤਾਂ ਉਹਨਾਂ ਦੇ ਵੀ ਹੋਸ਼ ਉੱਡ ਜਾਂਦੇ ਨੇ ਕਿ ਆਖਰਕਾਰ ਇੱਥੇ ਕੀ ਹੋ ਗਿਆ। ਜੀ ਹਾਂ, ਦੱਸ ਦਈਏ ਕਿ ਸੈਂਕੜੇ ਗੱਡੀਆਂ ਨੇ, ਦੇਖ ਸਕਦੇ ਹੋ ਕਿ ਗੱਡੀਆਂ ਕਿਸ ਤਰੀਕੇ ਦੇ ਨਾਲ ਸੜਕਾਂ ਤੇ ਖੜੀਆਂ ਹੋਈਆਂ ਸੀਗੀਆਂ, ਪਰ ਬੱਦਲ ਫਟਣ ਦੇ ਕਰਕੇ ਪਾਣੀ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਹੋ ਗਈ ਕਿ ਪਾਣੀ ਅੱਗੇ ਵੱਧ ਜਾਂਦਾ ਹੈ ਤੇ ਜੋ ਪਾਣੀ ਦੇ ਨਾਲ ਗਾਰ ਹੁੰਦੀ ਹੈ ਉਹ ਗਾਰ ਇਹਨਾਂ ਵਾਹਨਾਂ ਦੇ ਉੱਤੇ ਜਿਹੜੀ ਰਹਿ ਜਾਂਦੀ ਹੈ, ਜੰਮ ਜਾਂਦੀਆਂ ਨੇ। ਗਾਰ ਜਿਹੜੀ ਜੰਮੀ ਹੋਈ ਹੈ, ਉਸ ਤੋਂ ਬਾਅਦ ਵਾਹਨ ਇਸ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਹੁਣ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਸਾਰੇ ਰਸਤੇ ਬੰਦ ਹੋ ਚੁੱਕੇ ਨੇ ਤੇ ਰਸਤਿਆਂ ਨੂੰ ਖੋਲ੍ਹਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ। ਪਰ ਇੱਕ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਜਿੱਥੇ ਕਿ ਚੰਬਾ ਦੇ ਵਿੱਚ ਬੱਦਲ ਫਟਣ ਦੇ ਕਰਕੇ ਹਰ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆ ਰਹੀ ਹੈ।